ਗੂਜਰੀ ਮਹੱਲਾ ਪੰਜਵਾ। ਰਸਨਾ ਰਾਮ ਰਾਮ ਰਵੰਤ।
ਹਜ਼ੂਰ ਕਹਿੰਦੇ ਜੋ ਰਸਨਾ ਕਰਕੇ ਰਾਮ ਰਮਿਆ ਹੋਇਆ ਪਰਮੇਸ਼ਰ ਹੈ, ਰਮੰਤੀ ਰਾਮਾ ਉਸ ਨੂੰ ਉਚਾਰਦੇ ਹੈ ਭਾਈ ਗੁਰਾਂ ਦੁਆਰਾ।
ਛੋਡ ਆਨ ਵਿਵਹਾਰ ਮਿਥਿਆ,
ਛੱਡ ਦਿੱਤੇ ਆਨ ਹੋਰ ਦੁਐਤ ਵਾਲੇ ਵਿਹਾਰ ਜਿਹੜੇ ਸੀ ਮਿਥਿਆ ਹੋਏ ਪ੍ਰਤੀਤ ਹੁੰਦੇ ਸਨ।
ਭਜ ਸਦਾ ਭਜ ਸਦਾ ਭਗਵੰਤ।
ਹੇ ਭਾਈ, ਰਸਨਾ ਕਰਕੇ ਜਿਵੇਂ ਸੰਤ ਭਗਤ ਰਮੇ ਹੋਏ ਰਾਮ ਨੂੰ ਉਚਾਰਦੇ ਹੈ, ਇਵੇਂ ਹੋਰ ਜਿਹੜੇ ਵਿਹਾਰ ਮਿਥਿਆ ਹੋਏ ਚਿੰਬੜੇ ਤੈਨੂੰ, ਉਹਨਾਂ ਨੂੰ ਛੱਡ ਕੇ ਸਦਾ ਪਰਮੇਸ਼ਰ ਦਾ ਭਜਨ ਕਰ।
ਰਹਾਉ। ਨਾਮ ਏਕ ਆਧਾਰ ਭਗਤਾ,
ਭਗਤਾਂ ਜਨਾਂ ਤਾਂ ਇੱਕੋ ਹੀ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ।
ਈਤ ਆਗੈ ਟੇਕ।
ਈਤ ਇਸ ਲੋਕ 'ਚ ਵੀ ਤੇ ਆ ਅੱਗੇ ਪਰਲੋਕ 'ਚ ਵੀ ਟੇਕ ਨਾਮ ਦੀ ਹੈ।
ਕਰ ਕਿਰਪਾ ਗੋਬਿੰਦ ਦੀਆ,
ਕਿਰਪਾ ਕਰਕੇ ਪਰਮੇਸ਼ਰ ਨੇ ਜਿਨ੍ਹਾਂ ਨੂੰ ਗੁਰਾਂ ਦੁਆਰਾ ਬਖਸ਼ਿਆ ਹੈ,
ਗੁਰ ਗਿਆਨ ਬੁੱਧ ਵਿਵੇਕ।
ਉਹਨਾਂ ਨੂੰ ਗੁਰਾਂ ਦੇ ਗਿਆਨ ਕਰਕੇ ਜੀਵ ਇਸ ਦੀ ਏਕਤਾ ਵਾਲੀ ਬੁੱਧ ਆਤਮ ਵਿਸ਼ੈਣੀ ਬੁੱਧ ਪ੍ਰਾਪਤ ਹੋਈ ਹੈ। ਉਹਨਾਂ ਦੇ ਅੰਦਰ ਬੁੱਧੀ ਦੇ ਅੰਦਰ ਵਿਵੇਕ ਜੀਵ ਦੀ ਏਕਤਾ ਵਾਲਾ ਗੁਰ ਗਿਆਨ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ।
ਕਰਨ ਕਾਰਨ ਸਮਰੱਥ ਸ੍ਰੀ ਧਰ,
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ, ਸਰਬ ਕਲਾ ਸਮਰੱਥ ਸ੍ਰੀ ਦਾ ਲక్ష్ਮੀ ਦੇ ਧਾਰਨ ਵਾਲਾ, ਸੋਭਾ ਦੇ ਧਾਰਨ ਵਾਲਾ ਸਿਰੋਮਣੀ ਪਰਮੇਸ਼ਰ ਹੈ।
ਸਰਣ ਤਾ ਕੀ ਗਹੀ।
ਇਸ ਪਰਮੇਸ਼ਰ ਦੀ ਸ਼ਰਨ ਪਕੜਨਾ ਕੀਤੀ ਹੈ, ਧਾਰੀ ਹੈ ਹਿਰਦੇ 'ਚ।
ਮੁਕਤ ਜੁਗਤ ਰਵਾਲ ਸਾਧੂ,
ਸਾਧੂਆਂ ਸਾਧ ਸੰਗਤ ਦੀ ਜਿਹੜਾ ਧੂੜ ਬਣਨਾ ਨਾ, ਹੰਕਾਰ ਛੱਡ ਕੇ ਸੰਗਤ 'ਚ ਰਹਿਣਾ ਹੈ। ਤਜ ਮਾਨ ਅਭਿਮਾਨ ਸਭ ਤਜੀਐ, ਮਿਲ ਸਾਧੂ ਸੰਗ ਰਹੀਜੈ। ਸਾਧ ਸੰਗਤ 'ਚ ਮਾਣ ਦੀ ਇੱਛਾ ਨਹੀਂ ਚਾਹੀਦੀ, ਹੰਕਾਰ ਨਹੀਂ ਗੁਣਾਂ ਦਾ ਕਰਨਾ ਚਾਹੀਦਾ। ਕਿਉਂ ਸੰਗਤ 'ਚ ਮਿਲ ਕਰਕੇ ਇਹੋ ਹੀ ਮੁਕਤੀ ਦੀਆਂ ਯੁਕਤੀਆਂ ਹੈ, ਇਹੋ ਹੀ ਪਦਾਰਥਾਂ ਦੀ ਭੁਗਤੀ ਦੀਆਂ ਯੁਕਤੀਆਂ ਹਨ, ਜੋ ਸਾਧ ਸੰਗਤ ਦੀ ਧੂੜ ਬਣ ਕੇ ਰਹਿਣਾ ਹੈ।
ਨਾਨਕ ਹਰ ਨਿਧ ਲਹੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਹਰੀ ਰੂਪ ਨਿਧ ਖਜ਼ਾਨੇ ਨੂੰ ਲੈ ਲਿਆ ਹੈ ਉਹਨਾਂ ਨੇ, ਜੋ ਸੰਗਤ ਦੀ ਧੂੜ ਬਣੇ ਹਨ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ ਚੌਪ ਦੇ।
ਹਰੀ ਦੇ ਨਾਮ ਰੂਪੀ ਨਿਧ ਖਜ਼ਾਨੇ ਨੂੰ ਲੈ ਕੇ ਇਹੋ ਹੀ ਮੁਕਤੀ ਦੀ ਜੁਗਤੀਆਂ ਪ੍ਰਾਪਤ ਹੋਈਆਂ, ਸਾਧ ਸੰਗਤ ਦੀ ਧੂੜ ਜੋ ਹੋਏ ਹਨ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਛਾੜ ਸਗਲ ਸਿਆਣਪਾ,
ਸਤਿਗੁਰੂ ਜੀ ਫੇਰ ਹਿੱਤ ਵਾਲਾ ਉਪਦੇਸ਼ ਦਿੰਦੇ ਹਨ। ਗੂਜਰੀ ਰਾਗਣੀ ਚੌਥੇ ਘਰ ਸੁਰਤਾਰ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਛਾੜ ਸਗਲ ਸਿਆਣਪਾ।
ਅਰੇਚਿਤ ਚਰਨ ਕਮਲ ਆਰਾਧ, ਛੱਡ ਦੇ ਇਹ ਭਾਈ ਜਿਹੜੀਆਂ ਤੇਰੀਆਂ ਬੁੱਧੀ ਦੀਆਂ ਸਿਆਣਪਾਂ ਤੈਨੂੰ ਫੁਰਦੀਆਂ, ਦਲੀਲਬਾਜ਼ੀ 'ਚ ਪਿਆ ਰਹਿੰਦਾ ਵੀ ਐਂ ਨਾ ਹੋਵੇ ਤਾਂ ਐਂ ਹੋ ਜੂ, ਜੇ ਆਹ ਨਾ ਹੋਵੇ ਤਾਂ ਹੋ ਜੂ। ਆਪਣੀ ਦਲੀਲ ਨੂੰ ਇੱਕ ਨੂੰ ਢਾਹ ਲੈਂਦਾ, ਇੱਕ ਨੂੰ ਨਵੀਂ ਕਾਇਮ ਕਰ ਲੈਂਦਾ, ਇਉਂ ਤੇਰਾ ਆਪਣੇ ਆਪ 'ਤੇ ਵੀ ਭਰੋਸਾ ਨਹੀਂ। ਅਈਆਂ ਜਿਹੀਆਂ ਬੁੱਧੀ ਦੀਆਂ ਸਾਰੀਆਂ ਸਿਆਣਪਾਂ ਛੱਡ ਦੇ, ਚੰਚਲ ਕਰਦੀਆਂ ਤੇਰੇ ਚਿੱਤ ਨੂੰ।
ਸਾਧ ਸਰਣੀ ਆਉ।
ਸਾਧ ਸੰਗਤ ਦੀ ਸ਼ਰਨ ਵਿੱਚ ਹੇ ਪੁਰਖ ਆਉਣਾ ਕਰ।
ਪਾਰ ਬ੍ਰਹਮ ਪਰਮੇਸ਼ਰੂ,
ਜੋ ਪਾਪਾਂ ਪੁੰਨਾਂ ਤੋਂ ਪਾਰ ਹੈ ਤੇ ਬ੍ਰਹਮ ਵਿਆਪਕ ਹੈ, ਪਰਮੇਸ਼ਵਰ ਦੀ ਵਿਭੂਤੀ ਵਾਲਾ ਹੈ।
ਪ੍ਰਭੂ ਕੇ ਗੁਣ ਗਾਉ।
ਉਸ ਪ੍ਰਭੂ ਸਮਰੱਥ ਦੇ ਗੁਣਾਂ ਨੂੰ ਗਾਉਣਾ ਕਰ ਹੇ ਭਾਈ।
ਰੇ ਚਿਤ ਚਰਨ ਕਮਲ ਅਰਾਧ,
ਆਪਣੇ ਚਿੱਤ ਨੂੰ ਕਹੋ, ਹੇ ਚਿੱਤ ਮੇਰੇ, ਮਹਾਰਾਜ ਦੇ ਚਰਨ ਜੋ ਪੂਜਨੀਕ ਹਨ, ਕਮਲਵਤ ਪ੍ਰਕਾਸ਼ ਵੈ ਤੇ ਨਿਰਲੇਪ ਹਨ, ਉਹਨਾਂ ਨੂੰ ਦਿਲ ਦੀ ਭਾਵਨਾ ਨਾਲ ਰਾਹ ਯਾਦ ਕਰ।
ਸਰਬ ਸੂਖ ਕਲਿਆਣ ਪਾਵਹਿ।
ਸਾਰੇ ਰਾਜੇ ਦੀ ਪਦਵੀ ਤੋਂ ਲਾ ਕੇ ਬ੍ਰਹਮਾ ਦੇ ਦਰਜੇ ਤੱਕ ਜਿਹੜੇ ਗਿਆਰਾਂ ਦਰਜੇ ਦੇ ਸੁੱਖ ਮੰਨੇ ਦੁਨੀਆ ਦੇ, ਉਹ ਵੀ ਸਾਰੇ ਸੁੱਖ ਕਲਿਆਣ ਸ਼ਲੋਕ ਸਮੀਪ ਸਰੂਪ ਸੁਜੁਜ ਚਾਰ ਪ੍ਰਕਾਰ ਦੀਆਂ ਬਕੁੰਠ ਦੀਆਂ ਮੁਕਤੀਆਂ, ਕਲਿਆਣ ਕੈਵਲ ਮੋਖ, ਜੀਵਨ ਮੋਖ, ਵਿਦੇਹ ਮੁਕਤ, ਇਹ ਸਾਰੀਆਂ ਕਲਿਆਣਾਂ ਵੀ ਮੁਕਤੀਆਂ ਵੀ ਪਾ ਲਏਗਾ।
ਮਿਟੈ ਸਗਲ ਉਪਾਦ।
ਜਿਹੜੀਆਂ ਤੇਰੀਆਂ ਉਪਾਧੀਆਂ ਹਨਗੀਆਂ, ਕਿਸੇ ਨਾਲ ਡਾਂਗ ਸੋਟਾ ਕਰ ਲੈਣਾ, ਪ੍ਰੇਤ ਪੀੜਾ ਆਦਿਕ ਹੋ ਜਾਣੀ, ਆਦਿ ਵਿਆਧੀ ਉਪਾਧੀ ਸਭ ਤੇਰੀਆਂ ਨਾਸ ਹੋ ਜਾਣਗੀਆਂ।
ਰਹਾਉ। ਮਾਤ ਪਿਤਾ ਸੁਤ ਮੀਤ ਭਾਈ,
ਤੂੰ ਇਹ ਨਿਸ਼ਚੈ ਕਰ ਲੈ, ਜੋ ਮਾਤਾ ਹੈ, ਪਿਤਾ ਹੈ, ਪੁੱਤਰ ਹੈ, ਮਿੱਤਰ ਹੈ, ਭਰਾ ਆਦਿਕ ਹਨ, ਉਸ ਵਾਹਿਗੁਰੂ ਦੀ ਜੋਤ ਕਰਕੇ ਸਾਰਿਆਂ ਦਾ ਮੁਹੱਬਤ ਹੈ ਤੇਰੇ ਨਾਲ।
ਤਿਸ ਬਿਨਾ ਨਹੀਂ ਕੋਇ।
ਜਦੋਂ ਤੇਰਾ ਸਰੀਰ ਮੁਰਦਾ ਹੋ ਗਿਆ, ਉਦੋਂ ਕਿਸੇ ਨੇ ਵੀ ਤੇਰਾ ਨਹੀਂ ਬਣਨਾ। ਇਸ ਕਰਕੇ ਉਸ ਪਰਮੇਸ਼ਰ ਨਾਲ ਪਿਆਰ ਪਾ, ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਕਿਸੇ ਦਾ ਹੈ।
ਈਤ ਉਤ ਜੀ ਨਾਲ ਸੰਗੀ,
ਜਿਹੜਾ ਈਤ ਇਸ ਲੋਕ ਵਿੱਚ ਵੀ, ਊਤ ਪਰਲੋਕ ਵਿੱਚ ਵੀ ਹਰ ਵਕਤ ਜੀ ਹਿਰਦੇ ਦੇ ਨਾਲ ਸਾਥੀ ਹੈ,
ਸਰਬ ਰਵਿਆ ਸੋ।
ਸਾਰਿਆਂ 'ਚੋਂ ਵਿਆਪਕ ਹੈ ਪਰਮੇਸ਼ਰ।
ਕੋਟ ਯਤਨ ਉਪਾਵ ਮਿਥਿਆ,
ਜਿਹੜੇ ਕਰੋੜਾਂ ਯਤਨ ਕਰਦੇ ਪਦਾਰਥ ਦੀ ਪ੍ਰਾਪਤੀ ਵਾਸਤੇ, ਉਪਾਵ ਕਰਦੇ ਆ, ਲੋਕਾਂ ਨਾਲ ਛਲਵਲ ਕਰਨ ਵਾਸਤੇ, ਸਭ ਹੋਏ ਹੀ ਹਨ।
ਕਛ ਨਾ ਆਵੈ ਕਾਮ।
ਅਤੇ ਯਤਨ ਮਨ ਕਰਕੇ ਕਰਨੇ, ਉਪਾਵ ਸਰੀਰ ਕਰਕੇ ਕਰਨੇ, ਯਤਨ ਬੁੱਧੀ ਕਰਕੇ ਕਰਨੇ, ਉਪਾਵ ਮਨ ਕਰਕੇ ਚਿਤਵਣੇ, ਸਭ ਮਿਥਿਆਨ ਹੋਏ ਹਨ।
ਕਛ ਨਾ ਆਵੈ ਕਾਮ।
ਕੋਈ ਵੀ ਪਰਲੋਕ ਦੇ ਵੇਲੇ ਕੰਮ ਨਹੀਂ ਤੇਰੇ ਆਵੇਗਾ।
ਸਰਨ ਸਾਧੂ ਨਿਰਮਲਾ,
ਸਾਧ ਸੰਗਤ ਦੀ ਸ਼ਰਨ ਪੈ ਕੇ ਨਿਰਮਲਾ ਉਜਲ ਹੋ ਸਕਦਾ, ਮੈਲ ਤੋਂ ਪਾਪਾਂ ਤੋਂ ਰਹਿਤ, ਮਲ ਵਖੇਪ ਆਦਿਕ ਜਿਹੜੀਆਂ ਮੈਲਾਂ ਹੈ ਇਹਨਾਂ ਤੋਂ ਉਜਲਾ ਹੋ ਸਕਦਾ ਹੈ।
ਗਤ ਹੋਏ ਪ੍ਰਭ ਕੈ ਨਾਮ।
ਅਤੇ ਸਤਸੰਗਤ ਨਾਲ ਮਿਲ ਕੇ ਪ੍ਰਭੂ ਦਾ ਨਾਮ ਜਪੇ, ਫੇਰ ਤੇਰਾ ਮਨ ਵਿਕਾਰਾਂ ਤੋਂ ਵੀ ਨਿਰਮਲ ਹੋ ਜਾਏਗਾ, ਸ਼ੁੱਧ ਹੋ ਜਾਏਗਾ ਤੇ ਮੁਕਤ ਵੀ ਹੋ ਜਾਏਗੀ ਪਰਮੇਸ਼ਰ ਦੇ ਨਾਮ ਕਰਕੇ।
ਅਗਮ ਦਇਆਲ ਪ੍ਰਭੂ ਉੱਚਾ,
ਉਹ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਸ਼ਾਸਤਰ ਵੀ ਅੰਤ ਨਹੀਂ ਪਾਉਂਦੇ, ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਵੀ ਨਹੀਂ ਅਗੰਮ ਹੈ।
ਤੇ ਦਇਆ ਦਾ ਘਰ ਹੈ ਅਤੇ ਪ੍ਰਭੂ ਸਮਰੱਥ ਹੈ, ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ।
ਸਰਨ ਸਾਧੂ ਜੋਗ।
ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਸਾਧ ਸੰਗਤ ਦੀ ਸ਼ਰਨ ਯੋਗ ਲੈਣੀ ਹੈ, ਚੰਗੀ ਹੈ। ਮਹਾਤਮਾ ਜਿਹੜੇ ਸਾਧੂ ਹਨ ਉਹਦੀ ਸ਼ਰਨ ਵਿੱਚ ਯੋਗ ਜੁੜੇ ਰਹਿੰਦੇ ਹਨ, ਤਿੰਨਾਂ ਪਿਆਰਿਆਂ ਦੀ ਨਹੀਂ, ਉਸ ਪਰਮੇਸ਼ਰ ਦੀ ਸ਼ਰਨ ਲੈਣੀ ਯੋਗ ਹੈ ਤੈਨੂੰ ਸਾਧ ਸੰਗਤ ਦੁਆਰਾ।
ਤਿਸ ਪ੍ਰਾਪਤ ਨਾਨਕਾ,
ਉਸ ਨੂੰ ਇਹ ਦਾਤ ਪ੍ਰਾਪਤ ਹੁੰਦੀ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜਿਨ੍ਹਾਂ ਨੇ ਪੂਰਬ ਨਿਸਕਾਮ ਕਰਮ ਕੀਤੇ ਹੈ ਪਹਿਲਿਆਂ ਜਨਮਾਂ 'ਚ, ਉਹਨਾਂ ਦੇ ਮੱਥੇ ਤੇ ਧੁਰੋਂ ਮਹਾਰਾਜ ਅੰਤਰਜਾਮੀ ਨੇ ਸੰਯੋਗ ਕਰਮ ਦਾ ਲਿਖ ਦਿੱਤਾ ਹੈ।
ਜਿਸ ਲਿਖਿਆ ਧੁਰ ਸੰਜੋਗ।
ਉਹਨਾਂ ਦਾ ਭਈ ਇਸ ਪਰਮੇਸ਼ਰ ਦੀ ਕਿਰਪਾ ਕਰਕੇ ਗੁਰਾਂ ਦੇ ਨਾਲ ਸੰਯੋਗ ਸੰਬੰਧ ਹੋਇਆ ਹੈ।
ਗੂਜਰੀ ਮਹੱਲਾ ਪੰਜਵਾ। ਆਪਣਾ ਗੁਰ ਸੇਵ ਸਦ ਹੀ,
ਮੇਰੇ ਮਨ ਜਾਪ ਪ੍ਰਭ ਕਾ ਨਾਮ, ਆਪਣਾ ਤਾਂ ਸਤਿਗੁਰੂ ਹੈ, ਹੋਰ ਕੋਈ ਦੁਨੀਆ 'ਚ ਆਪਣਾ ਨਹੀਂ। ਉਹ ਸਾਰੇ ਜਦੋਂ ਔਕੜ ਪੈਂਦੀ ਸਭ ਛੱਡ ਜਾਂਦੇ ਹਨਗੇ। ਸੋ ਆਪਣੇ ਸਤਿਗੁਰੂ ਹੈ ਜਿਨ੍ਹਾਂ ਨੇ ਸੀਸ ਵਾਰ ਕੇ ਮੁਲਕ ਦੀ ਰੱਖਿਆ ਕੀਤੀ ਹੈ, ਸਦਾ ਅੰਗ ਸੰਗ ਹਨ ਜੋਤੀ ਸਰੂਪ। ਆਪਣੇ ਸਤਿਗੁਰੂ ਨਾਨਕ ਦੇਵ ਦਸਾਂ ਪਾਤਸ਼ਾਹਾਂ ਨੂੰ ਜਾਣ ਕੇ ਸਦਾ ਸੇਵਨ ਕਰਿਆ ਕਰ, ਭਜਨ ਕਰਿਆ ਕਰ
ਰਮਹੁ ਗੁਣ ਗੋਬਿੰਦ।
ਅਤੇ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਿਆ ਕਰ ਹਰ ਵਕਤ।
ਸਾਸ ਸਾਸ ਆਰਾਧ ਹਰ ਹਰ,
ਆਉਂਦੇ ਜਾਂਦੇ ਸਵਾਸ ਦੇ ਨਾਲ ਵੀ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਉਸਨੂੰ ਰਾਤ ਯਾਦ ਕਰਿਆ ਕਰ।
ਲਹਿ ਜਾਏ ਮਨ ਕੀ ਚਿੰਦ।
ਤੇਰੇ ਮਨ ਜਿਹੜੀਆਂ ਚਿੰਤਾ ਤੈਨੂੰ ਟਿਕਣ ਨਹੀਂ ਦਿੰਦੀਆਂ, ਚਿੰਤਾ ਚਿਖਾ ਦੀ ਨਹੀਂ ਆਈ ਸਾੜਦੀਆਂ ਰਹਿੰਦੀਆਂ, ਇਹ ਸਾਰੀਆਂ ਤੇਰੀਆਂ ਮਨ ਦੀਆਂ ਚਿੰਤਾ ਲਹਿ ਜਾਣਗੀਆਂ।
ਮੇਰੇ ਮਨ ਜਾਪ ਪ੍ਰਭ ਕਾ ਨਾਮ ਨਾਉ,
ਹੇ ਮੇਰੇ ਪਿਆਰੇ, ਹੇ ਮੇਰੇ ਪਿਆਰੇ ਮਨਾ, ਜਪਣਾ ਕਰ ਵਾਹਿਗੁਰੂ ਦੇ ਅੰਮ੍ਰਿਤ ਨਾਮ ਦੇ ਤਾਈਂ।
ਸੂਖ ਸਹਿਜ ਆਨੰਦ ਪਾਵਹਿ।
ਸਹਿਜ ਸੁਖ ਅਚੁੱਤ ਸਰੂਪ ਰੂਪ ਸੁਖ ਰੂਪ ਜੋ ਪਰਮੇਸ਼ਰ ਹੈ, ਗਿਰਨ ਤੋਂ ਰਹਿਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦੇ ਆਨੰਦ ਨੂੰ ਪਾ ਲਏਗਾ।
ਮਿਲੀ ਨਿਰਮਲ ਥਾਉ।
ਉਜਲ ਜਿੱਥੇ ਮਾਇਆ ਦੀ ਮੈਲ, ਲਾਲਚ ਲਿਵਸਾ ਆਦਿਕ, ਮਲ ਵਖੇਬ ਵਰਨ ਆਦਿਕ ਮੈਲਾ ਨਹੀਂ, ਐਸਾ ਉਜਲ ਤੁਰੀਆ ਪਦ ਰੂਪੀ ਥਾਂ ਤੈਨੂੰ ਪ੍ਰਾਪਤ ਹੋ ਜਾਏਗਾ, ਮਿਲ ਜਾਏਗਾ।
ਰਹਾਉ। ਸਾਧ ਸੰਗ ਉਧਾਰ ਇਹੋ ਮਨ,
ਇਸ ਮਨ ਦਾ ਸਾਧ ਸੰਗਤ 'ਚ ਮਿਲ ਕੇ ਉਧਾਰ ਕਰ।
ਆਠ ਪਹਿਰ ਆਰਾਧ।
ਸਾਧ ਸੰਗਤ 'ਚ ਮਿਲ ਕੇ ਕਿਵੇਂ ਉਧਾਰ ਕਰਾਂ? ਅੱਠੇ ਪਹਿਰ ਖਾ ਪੀ ਕੇ ਸੌਂ ਰਹਿਣਾ, ਮੋਟਾ ਸਰੀਰ ਤਾਜ਼ਾ ਕਰ ਲੈਣਾ, ਪੇਟ ਭਰਿਓ ਪਸ਼ੂਆ ਜਿਉ ਸੋਏ, ਉਹ ਉਧਾਰ ਹੋ ਨਹੀਂ। ਸਾਧ ਸੰਗਤ ਵਿੱਚ ਮਿਲ ਕੇ ਆਠ ਪਹਿਰ ਆਰਾਧ, ਅੱਠੇ ਪਹਿਰ ਵਾਹਿਗੁਰੂ ਨੂੰ ਭਾਵਨਾ ਨਾਲ ਚੇਤੇ ਕਰਿਆ ਕਰ, ਇਉਂ ਇਸ ਮਨ ਜੀਵ ਦਾ ਉਧਾਰ ਕਰ।
ਕਾਮ ਕ੍ਰੋਧ ਅਹੰਕਾਰ ਬਿਨਸੈ,
ਤੇਰੇ ਕਾਮ ਦਾ ਫੁਰਨਾ ਜਿਹੜਾ ਫੁਰਦਾ ਹੈ, ਕ੍ਰੋਧ ਆਦਿਕ ਫੁਰਦੇ ਹੈ, ਹੰਕਾਰ ਆਦਿਕ ਸਭ ਨਾਸ ਹੋ ਜਾਣਗੇ।
ਮਿਟੈ ਸਗਲ ਉਪਾਦ।
ਜਿਹੜੀਆਂ ਹੋਰ ਉਪਾਧੀਆਂ ਕਿਸੇ ਕਰਕੇ ਚਿੰਬੜਦੀਆਂ, ਉਹ ਵੀ ਸਾਰੀਆਂ ਮਿਟ ਜਾਣਗੀਆਂ ਵੈਰ ਵਿਰੋਧ ਦੀਆਂ।
ਅਟਲ ਅਛੇਦ ਅਭੇਦ ਸੁਆਮੀ।
ਉਹ ਸਰੂਪ ਆਪਣੇ ਟਲਣ ਤੋਂ ਰਹਿਤ ਇੱਕ ਰਸ ਮਹਾਰਾਜ ਆਪਣੀ ਪਦਵੀ ਤੋਂ ਟਲਦਾ ਨਹੀਂ, ਉਹ ਸੱਚ ਆਨੰਦ ਰੂਪ ਹੀ ਰਹਿੰਦਾ ਹੈ। ਅਸ਼ੇਰ ਸ਼ਸਤਰਾਂ ਕਰਕੇ ਕੱਟਿਆ ਨਹੀਂ ਜਾਂਦਾ। ਨੈਣ ਛਿਦੰਤੀ ਸ਼ਸਤਰਾਣੀ ਨਹੀਂ ਦੈਤੀ ਪਾਵਕਾ ਨਜ ਕਲੇ ਦੇ ਅੰਤ ਆਪੋ ਨੈਣ ਸੋਸਤੀ ਮਾਰਤਾ। ਤੇ ਭੇਦ ਫਰਕ ਨਹੀਂ ਪਾਇਆ ਜਾ ਸਕਦਾ ਉਸ ਦਾ।
ਸੁਆਮੀ
ਸਰਬ ਕਾ ਸੁਆਮੀ ਹੈ ਉਹ।
ਸਰਨ ਤਾ ਕੀ ਆਉ,
ਉਸ ਪਰਮੇਸ਼ਰ ਦੀ ਭਾਈ ਸ਼ਰਨ ਆਉਣਾ ਕਰ ਜਿਸ ਵਿੱਚ ਇਹ ਵਿਸ਼ੇਸ਼ਣ ਹਨ।
ਚਰਨ ਕਮਲ ਆਰਾਧ ਹਿਰਦੈ,
ਹਿਰਦੇ ਦੇ ਅੰਦਰ ਜਾਣ ਕੇ ਹਜ਼ੂਰ ਦੇ ਚਰਨਾਂ ਕੋਲ ਰਾਧਿਆ ਕਰ ਭਾਵਨਾ ਦੇ ਨਾਲ।
ਏਕ ਸਿਉ ਲਿਵ ਲਾਉ।
ਇੱਕ ਮਹਾਰਾਜ ਦੇ ਨਾਲ ਹਰ ਵਕਤ ਲਿਵ ਲਾਉਣਾ ਕਰ ਵਿਆਪਕ ਜਾਣ ਕੇ।
ਪਾਰ ਬ੍ਰਹਮ ਪ੍ਰਭ ਦਇਆ ਧਾਰੀ,
ਜਿਨ੍ਹਾਂ ਤੇ ਪਾਰਬ੍ਰਹਮ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਬਖਸ਼ ਲੀਨੇ ਆਪ।
ਉਹਨਾਂ ਨੂੰ ਜੰਮਣ ਮਰਨ ਤੋਂ ਛੁਟਕਾਰਾ ਕਰਕੇ ਆਪਦੇ ਨਾਮ ਦੀ ਦਾਤ ਦੁਆਰਾ ਬਖਸ਼ ਲਿਆ ਹੈ। ਉਹਨਾਂ ਦੇ ਔਗਣ ਸਭ ਬਖਸ਼ ਕੇ ਮਿਹਰ ਕਰ ਦਿੱਤੀ ਹੈ।
ਸਰਬ ਸੁਖ ਹਰ ਨਾਮ ਦੀਆ,
ਸਾਰਿਆਂ ਸੁੱਖਾਂ ਦਾ ਦਾਤਾ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਨਾਮ ਹਰੀ ਦਾ ਦੇ ਦਿੱਤਾ ਹੈ।
ਨਾਨਕ ਸੋ ਪ੍ਰਭ ਜਾਪ।
ਉਸ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਪਦਾ ਰਹੇ ਪ੍ਰਾਣੀਆਂ, ਤੇਰੀ ਕਲਿਆਣ ਹੋਵੇਗੀ, ਸਭ ਤੇਰੇ ਪਾਪ ਜ਼ਬਤ ਹੋ ਜਾਣਗੇ। ਓ
ਗੂਜਰੀ ਮਹੱਲਾ ਪੰਜਵਾ। ਗੁਰ ਪ੍ਰਸਾਦੀ ਪ੍ਰਭ ਧਿਆਇਆ,
ਜਿਨ੍ਹਾਂ ਨੇ ਸਤਿਗੁਰਾਂ ਦੀ ਕਿਰਪਾ ਦੁਆਰਾ ਵਾਹਿਗੁਰੂ ਨੂੰ ਇੱਕ ਚਿੱਤ ਹੋ ਕੇ ਧਿਆਇਆ ਹੈ, ਉਹਨਾਂ ਦੀ ਜਿਹੜੀਆਂ ਸ਼ੰਕਾ ਸੀ ਅਨੇਕ ਪ੍ਰਕਾਰ ਦੀਆਂ, ਪ੍ਰਮਾਣ ਪ੍ਰਮੇਗਤ ਆਦਿਕ ਸ਼ੰਕਾ, ਇਹ ਸਾਰੀਆਂ ਟੁੱਟ ਗਈਆਂ, ਨਿਵਰਤ ਹੋ ਗਈਆਂ।
ਗਈ ਸੰਕਾ ਟੂਟ।
ਸ਼ੰਕਾ ਫੁਰਦੀਆਂ ਸੀ ਸਾਧ ਸੰਗਤ ਜੀ, ਜਿਵੇਂ ਜਿਸ ਦੇ ਪੇਟ 'ਚ ਕਸੂਰ ਹੋਵੇ ਉਹਦਾ ਪੇਟ 'ਚ ਦਰਦ ਹੁੰਦਾ ਅਤੇ ਕਈ ਤਰ੍ਹਾਂ ਦੇ ਉਹਦੇ ਵਿੱਚ ਅੰਦਰ ਉਬਾਲੇ ਆਉਂਦੇ ਹੈ। ਇਸੇ ਪ੍ਰਕਾਰ ਸ਼ੰਕਾ ਅਗਿਆਨ ਦੇ ਕਰਕੇ ਹੀ ਸਾਰੀਆਂ ਬਣੀਆਂ ਹੋਈਆਂ ਸੀ, ਉਹ ਸਾਰੀਆਂ ਟੁੱਟ ਗਈਆਂ, ਨਿਵਰਤ ਹੋ ਗਈਆਂ।
ਦੁਖ ਹਨੇਰਾ
ਜੀਵ ਇਸ ਦਾ ਭੇਦ ਪ੍ਰਤੀਤ ਹੁੰਦਾ ਸੀ, ਇਹ ਸ਼ੰਕਾ ਸੀ, ਤੇ ਜਗਤ ਬ੍ਰਹਮ ਤੋਂ ਭਿੰਨ ਸਤ ਪ੍ਰਤੀਤ ਹੁੰਦਾ ਸੀ, ਇਹ ਸ਼ੰਕਾ ਸੀ। ਅਤੇ ਇਸੇ ਪ੍ਰਕਾਰ ਮਾਇਆ ਦੇ ਸਰੂਪ ਕੀ ਹੈ, ਸ਼ੰਕਾ ਸੀ, ਜੀਵ ਦਾ ਸਰੂਪ ਕੀ ਹੈ, ਸ਼ੰਕਾ ਸੀ, ਈਸ਼ਵਰ ਦਾ ਸਰੂਪ ਕੀ ਹੈ, ਸੁੱਧ ਸਰੂਪ ਕੀ ਹੈ, ਆਤਮਾ ਦਾ ਸਰੂਪ ਕੀ ਹੈ, ਪਰਮਾਤਮਾ ਦਾ ਸਰੂਪ ਕੀ ਹੈ, ਇਹ ਸ਼ੰਕਾ ਸਾਰੀਆਂ ਮਹਾਰਾਜ ਦੀ ਕਿਰਪਾ ਨਾਲ ਟੁੱਟ ਗਈਆਂ।
ਦੁਖ ਹਨੇਰਾ ਭੈ ਬਿਨਾਸੇ,
ਦੁੱਖ ਜੰਮਣ ਮਰਨ ਦਾ, ਅਗਿਆਨ ਦਾ ਹਨੇਰਾ, ਕਾਲ ਆਦਿਕਾਂ ਦੇ ਭੈ ਸਭ ਨਾਸ ਹੋ ਗਏ ਉਹਨਾਂ ਦੇ।
ਪਾਪ ਗਏ ਨਿਖੂਟ।
ਜਿਹੜੇ ਪਾਪ ਸੀ ਉਹ ਵੀ ਨਖੁੱਟ ਗਏ, ਮੁੱਕ ਗਏ, ਨਿਵਰਤ ਹੋ ਗਏ।
ਹਰ ਹਰ ਨਾਮ ਕੀ ਮਨ ਪ੍ਰੀਤ,
ਜਿਨ੍ਹਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਦੇ ਨਾਮ ਦੀ ਭਾਈ ਪ੍ਰੀਤੀ ਹੈ,
ਮਿਲ ਸਾਧ ਬਚਨ ਗੋਬਿੰਦ ਧਿਆਏ।
ਸਾਧੂਆਂ ਦੇ ਬਚਨਾਂ ਨਾਲ ਮਿਲ ਕੇ ਗੁਰੂ ਨਾਨਕ ਸਾਹਿਬ ਸੰਤਾਂ ਦੇ ਬਚਨ ਮੰਨ ਕੇ ਸਾਧ ਨ ਦਿਸੇ ਕੋਏ, ਥੰਮੇ ਕੋਇ ਨਾ ਸਾਧ ਬਿਨ ਸਾਧ ਨ ਦਿਸੇ ਜਗ ਵਿੱਚ ਕੋਆ। ਗੁਰੂ ਨਾਨਕ ਸਾਹਿਬ ਭਾਵੇਂ ਸੰਨਿਆਸੀ ਵੀ ਸਨ, ਭਾਵੇਂ ਉਦਾਸੀ ਵੀ ਸਨ, ਪਰ ਗੁਰੂ ਸਾਹਿਬ ਤੋਂ ਬਿਨਾਂ ਕੋਈ ਥੰਮੇ ਕੋਇ ਨਾ ਸਾਧ ਬਿਨ। ਸ੍ਰਿਸ਼ਟੀ ਨੂੰ ਥੰਮ ਨਹੀਂ ਸੀ ਸਕਦਾ ਕੋਈ, ਸਾਧ ਪਠਾਏ ਆਪ ਪ੍ਰਭ। ਕਿਉਂ ਗੁਰੂ ਨਾਨਕ ਸਾਹਿਬ ਦਾ ਨਾਮ ਹੀ ਸਮਝਣਾ, ਮਿਲ ਕੇ ਗੁਰੂ ਨਾਨਕ ਸਾਹਿਬ ਦੇ ਸਾਧ ਗੁਰੂ ਦੇ ਬਚਨਾਂ ਨਾਲ, ਜਿਵੇਂ ਉੱਤਮ ਸ਼ਲੋਕ ਸਾਧ ਕੇ ਬਚਨ ਸੁਖਮਨੀ ਸਾਹਿਬ 'ਚ ਲਿਖਿਆ, ਸੋ ਇਸ ਅਮਲੀਕ ਲਾਲ ਰਤਨ ਹਨ, ਸਾਧ ਗੁਰਾਂ ਦੇ ਬਚਨ ਦੇ ਨਾਲ ਮਿਲ ਕਰਕੇ ਜਿਨ੍ਹਾਂ ਨੂੰ ਗੋਬਿੰਦ ਨੂੰ ਧਿਆਇਆ ਹੈ।
ਮਹਾ ਨਿਰਮਲ ਰੀਤ।
ਇਹ ਬੜੀ ਭਾਰੀ ਉਜਲ ਰੀਤੀ ਹੈ, ਮਰਜ਼ਾਦਾ ਹੈ ਗੁਰੂ ਘਰ ਦੀ।
ਰਹਾਉ। ਜਾਪ ਤਾਪ ਅਨੇਕ ਕਰਨੀ,
ਉਹ ਜਿਹੜਾ ਜਾਪ ਕਰਨਾ ਕਿਸੇ ਦੇਵੀ ਦੇਵਤੇ ਦਾ, ਤਪ ਕਰਨੇ, ਧੂਣੀਆਂ ਤਾਉਣੀਆਂ, ਅਨੇਕਾਂ ਕੋਈ ਕਰਨੀਆਂ, ਕਿਸੇ ਦੇਵੀ ਆਦਿਕਾਂ ਦੀਆਂ ਉਪਾਸਨਾ ਕਰਨੀਆਂ, ਇਹ ਸਫਲੀਆਂ ਨਹੀਂ ਹੁੰਦੀਆਂ।
ਸਫਲ ਸਿਮਰਤ ਨਾਮ।
ਐਵੇਂ ਜਿਸ ਪ੍ਰਕਾਰ ਸਿਫਰਾਂ ਕੋਈ ਪਾਈ ਜਾਵੇ ਤੇ ਉਹ ਸਿਫਰਾਂ ਜਿਹੜੀਆਂ ਬਿੰਦੀਆਂ ਕੁਝ ਨਹੀਂ ਅਰਥ ਰੱਖਦੀਆਂ, ਜੇ ਨਾਲ ਅੰਗ ਲਾਇਆ ਜਾਵੇ ਫੇਰ ਉਹ ਦਸ ਗੁਣਾ ਵੱਧਦੀਆਂ। ਜੇ ਇੱਕ ਲਾਇਆ ਜਾਵੇ ਇੱਕ ਇਹਦੇ ਨਾਲ ਤਾਂ ਦਸ ਬਣ ਜਾਂਦੇ ਹੈ, ਤੇ ਦੋ ਲਾ ਦਈਏ ਸੌ ਬਣ ਜਾਂਦਾ, ਤਿੰਨ ਲਾ ਦਈਏ ਹਜ਼ਾਰ ਬਣ ਜਾਂਦੀ ਹੈ। ਇਉਂ ਮਹਾਰਾਜ ਦੇ ਨਾਮ ਦੇ ਜਪਣੇ ਕਰਕੇ ਜੇ ਕੋਈ ਜਾਪ ਕਿਸੇ ਨੇ ਕਰਨਾ, ਤਪ ਕਰਨਾ, ਜਾਂ ਕੋਈ ਕਰਨੀਆਂ ਕਰਨੀਆਂ ਕਰਤੂਤ ਨਿਸ਼ਕਾਮ ਆਦਿਕ, ਸਭ Simran ਨਾਮ ਦੇ ਸਿਮਰਨੇ ਕਰਕੇ ਸਫਲੀਆਂ ਹੋਣਗੀਆਂ, ਐਵੇਂ ਸਫਲੀਆਂ ਨਹੀਂ ਹੋਣੀਆਂ।
ਕਰ ਅਨੁਗ੍ਰਹ ਆਪ ਰਾਖੇ,
ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਆਪ ਰੱਖਿਆ ਹੈ, ਉਹਨਾਂ ਦੇ ਸਾਰੇ ਕਾਰਜ ਸਾਧ ਸੰਗਤ ਜੀ ਪੂਰਨ ਹੋ ਗਏ ਮਹਾਰਾਜ ਦੀ ਕਿਰਪਾ ਨਾਲ।
ਭਏ ਪੂਰਨ ਕਾਮ।
ਧਰਮ ਅਰਥ ਕਾਮ ਮੋਖ ਆਦਿਕ।
ਸਾਸ ਸਾਸ ਨਾ ਬਿਸਰ ਕਬਹੂ,
ਬੇਨਤੀ ਕਰੋ ਮਹਾਰਾਜ, ਸਵਾ ਸਵਾ ਸਾਨੂੰ ਕਦੇ ਭੁੱਲੋ ਨਾ ਜੀ।
ਬ੍ਰਹਮ ਪ੍ਰਭ ਸਮਰੱਥ।
ਹੇ ਬ੍ਰਹਮ ਵਿਆਪਕ, ਹੇ ਪ੍ਰਭੂ ਰੱਖਿਆ ਕਰਨ ਵਾਲੇ, ਸਰਬ ਕਲਾ ਸਮਰੱਥ।
ਗੁਣ ਅਨਕ ਰਸਨਾ ਕਿਆ ਬਖਾਨੈ,
ਆਪ ਦੇ ਮਹਾਰਾਜ ਗੁਣ ਅਨੇਕ ਹਨ, ਅਸੀਂ ਇੱਕ ਰਸਨਾ ਨਾਲ ਕਿਹੜੇ ਕਿਹੜੇ ਕਥਨ ਕਰੀਏ, ਬੇਅੰਤ ਗੁਣ ਹਨ।
ਅਗਣਤ ਸਦਾ ਅਕਥ।
ਆਪ ਦੇ ਗੁਣ ਗਿਣਤੀ ਤੋਂ ਰਹਿਤ ਹੈ। ਸ਼ੇਸ਼ਨਾਗ ਆਦਿਕ ਵੀ ਹਜ਼ਾਰਾਂ ਨਾਮ ਉਚਾਰਦੇ ਅੰਤ ਨਹੀਂ ਪਾਉਂਦੇ, ਤੇ ਆਪ ਦਾ ਸਰੂਪ ਸਦਾ ਅਕਥ ਹੈ, ਕਥਨ ਤੋਂ ਰਹਿਤ ਹੈ, ਕੀਤਾ ਨਹੀਂ ਜਾਂਦਾ ਹੈ। ਕਥਨ ਕਿਸੇ ਤੋਂ ਸ਼ਬਦ ਬਿਰਤੀ ਕਰਕੇ ਨਹੀਂ ਕਥਨ ਕੀਤਾ ਜਾਂਦਾ।
ਦੀਨ ਦਰਦ ਨਿਵਾਰ ਤਾਰਨ,
ਹੇ ਮਹਾਰਾਜ, ਗਰੀਬਾਂ ਦੇ ਦਰਦਾਂ ਨੂੰ, ਪੀੜਾਂ ਨੂੰ, ਵਿਦਿਆ ਨੂੰ ਮੇਟਣ ਵਾਲੇ ਹੋ, ਸੰਸਾਰ ਸਮੁੰਦਰ ਤੋਂ ਤਾਰਨ ਵਾਲੇ ਹੋ, ਵਿਸ਼ੇ ਰੂਪ ਜਲ ਤੋਂ।
ਦਇਆਲ ਕਿਰਪਾ ਕਰਨ।
ਦਇਆ ਦੇ ਘਰੋਂ ਸੱਚੇ ਪਾਤਸ਼ਾਹ ਕਿਰਪਾ ਦੇ ਕਰਨ ਵਾਲੇ ਹੋ ਆਪ।
ਅਟਲ ਪਦਵੀ ਨਾਮ Simran,
ਦਿਆਲੂ ਹੋ ਕੇ ਮਾਤਾ ਦੇ ਗਰਭ 'ਚ ਰੱਖਿਆ ਕੀਤੀ, ਇੱਥੇ ਵੀ ਪਰਲੋਕ ਵਿੱਚ ਸਹਾਇਤਾ ਕਰਨ ਵਾਸਤੇ ਆਪ ਹੀ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਹੋ।
ਅਟਲ ਪਦਵੀ ਨਾਮ Simran.
ਹੇ ਮਹਾਰਾਜ, ਆਪ ਦੇ ਨਾਮ ਦੇ ਸਿਮਰਨੇ ਕਰਕੇ ਟਲਣ ਤੋਂ ਰਹਿਤ ਪਦਵੀ ਸਰੂਪਾਨੰਦ ਪ੍ਰਾਪਤ ਹੁੰਦਾ, ਜੋ ਕਦੇ ਨਾ ਟਲੇ, ਐਸੀ ਆਤਮਾਨੰਦ ਰੂਪੀ ਪਦਵੀ ਤੁਰੀਆ ਪਦਵੀ ਪ੍ਰਾਪਤ ਹੁੰਦੀ ਨਾਮ ਦੇ Simran ਕਰਕੇ।
ਦ੍ਰਿੜ ਨਾਨਕ ਹਰ ਹਰ ਸਰਣ।
ਸਤਿਗੁਰੂ ਜੀ ਕਹਿੰਦੇ ਹਰ ਪਰਮੇਸ਼ਰ ਆਪ ਦੀ ਸ਼ਰਨ ਜਿਹੜੀ ਹੈ ਦ੍ਰਿੜ ਕੀਤੀ ਹੈ, ਪੱਕੀ ਤਰ੍ਹਾਂ ਵਸਾਈ ਹੈ ਦਿਲ 'ਚ।